ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਵਾ ਜੱਦੀ ਪਿੰਡ ਅਜਨੋਹਾ, ਇਹਨਾਂ ਮਹਾਂਪੁਰਸ਼ਾਂ ਦੇ ਪਿੰਡ ਵਿਖੇ ਆਪਣੇ ਪਿੰਡ ਨੂੰ ਸੋਹਣਾ ਬਣਾਉਣ ਮੁਹਿੰਮ ਤਹਿਤ ਕਾਰ ਚੱਲ ਰਹੇ ਨੇ ਜੋ ਲਗਾਤਾਰ। ਪਿੰਡ ਦੇ ਪਹਿਲੇ ਪੁਲ ਮਾਈ ਬੱਟੀ ਵਾਲਾ ਪੁਲ ਕਹਿ ਦਿੰਦੇ, ਜਿੱਥੇ ਕਿ ਬਹੁਤ ਹੀ ਸੁੰਦਰ ਗੇਟ ਦੀ ਉਸਾਰੀ ਪਰਮਜੀਤ ਸਿੰਘ ਪੰਮਾ, ਉਹਨਾਂ ਦੇ ਸਮੂਹ ਪਰਿਵਾਰ ਨਰੂੜ ਜੋ ਇੰਗਲੈਂਡ ਰਹੇ, ਉਹਨਾਂ ਵੱਲੋਂ ਕਰਵਾਈ ਗਈ ਹੈ ਜੀ। ਤੇ ਨਾਲ ਨਾਲ ਬੋਤਲ ਪਾਮ, ਗੋਲਡਨ ਯੂਨੀਪਰਸ ਬੂਟੇ ਲੱਗੇ ਲਗਾਏ ਗਏ ਨੇ। ਤੇ ਪਿੰਡ ਵੱਲ ਨੂੰ ਜਾਂਦਿਆਂ ਨੂੰ ਥੱਲੇ ਪਾਸੇ ਨਿੰਮ ਦੇ ਬੂਟੇ ਲਗਾਏ ਜਾ ਰਹੇ ਨੇ ਜੀ। ਤਿੰਨ ਬੂਟੇ ਲਗਾ ਦਿੱਤੇ ਗਏ ਨਿੰਮ ਦੇ ਜੀ। ਜਿੰਨੇ ਬੂਟੇ ਲੱਗੇ ਅੱਠ ਦਸ ਬੂਟੇ ਨਾਲ ਨਾਲ ਲਾ ਦੇਣੇ ਇੱਧਰ। ਨਿੰਮ ਜੋ ਕਿ ਅਠਾਰਾਂ ਘੰਟੇ ਆਕਸੀਜਨ ਛੱਡਦੀ ਆ, ਤੇ ਜਦੋਂ ਉੱਪਰਲੇ ਪਾਸੇ ਵੀ ਥੋੜ੍ਹੀ ਬਹੁਤ ਛਾਂ ਹੋ ਜਾਊਗੀ ਨਾਲ ਨਾਲ। ਪੀਪਲ ਚੌਵੀ ਘੰਟੇ ਆਕਸੀਜਨ ਛੱਡਦਾ ਤੇ ਬੋਹੜ ਵੀਹ ਘੰਟੇ, ਤੇ ਨਿੰਮ ਅਠਾਰਾਂ ਘੰਟੇ ਆਕਸੀਜਨ ਛੱਡਦੀ ਹੈ ਜੀ। ਪਿੰਡ ਵੱਲੋਂ ਪੁਲ ਨੂੰ ਜਾਂਦਿਆਂ ਖੱਬੇ ਪਾਸੇ ਬਿਲਕੁਲ ਡਾਊਨ ਜਗ੍ਹਾ ਤੇ ਨਿੰਮ ਦੇ ਬੂਟੇ ਲਗਾਏ ਜਾ ਰਹੇ ਨੇ, ਜੋ ਕਿ ਇੱਕ ਦਵਾਈਆਂ ਵਾਲਾ ਬੂਟਾ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ। ਅਠਾਰਾਂ ਘੰਟੇ ਆਕਸੀਜਨ ਛੱਡਦਾ। ਪਰਮਜੀਤ ਭਾਜੀ ਹੁਣੀ, ਬਿੱਲਾ ਭਾਜੀ, ਹੋਰ ਸਿਆਣੇ ਬੰਦੇ ਨਾਲ ਹੈਲਪ ਕਰਾ ਰਹੇ ਅੱਜ। ਬੂਟੇ ਥੋੜ੍ਹੇ ਸੀ, ਪੰਜ ਛੇ। ਨਿੰਮ ਦੇ ਅੱਠ ਬੂਟੇ ਲਗਾਏ ਗਏ ਨੇ ਜੀ। ਸੇਫਟੀ ਵਾਸਤੇ ਜਾਲੀਆਂ ਵੀ ਲਗਾ ਦਿੱਤੀਆਂ ਤੇ ਸਾਢੇ ਸੱਤ ਹੋ ਚੁੱਕੇ ਨੇ ਜੀ। ਥੋੜ੍ਹਾ ਆਪਾਂ ਲੇਟ ਲੱਗੇ ਇਸ ਕਰਕੇ ਹਨੇਰਾ ਹੋ ਗਿਆ। ਬੂਟਿਆਂ ਨੂੰ ਪਾਣੀ ਪਾ ਦਿੱਤਾ ਗਿਆ, ਸੇਫਟੀ ਵਾਸਤੇ ਜਾਲੀਆਂ ਲਗਾ ਦਿੱਤੀਆਂ ਗਈਆਂ ਜੀ। ਚਲੀਏ ਭਾਜੀ ਫੇਰ। ਟੋਟਲ ਬਾਰਾਂ ਬੂਟੇ ਲੱਗ ਚੁੱਕੇ ਨੇ ਜੀ। ਸੇਫਟੀ ਵਾਸਤੇ ਜਾਲੀਆਂ ਲਾ ਲਾ ਦਿੱਤੀਆਂ ਗਈਆਂ ਤੇ ਉਹਨਾਂ ਨੂੰ ਪਾਣੀ ਪਾਇਆ ਜਾ ਰਿਹਾ ਜੀ। ਕੋਈ ਪਿੰਡ ਦੇ ਆਲੇ ਦੁਆਲੇ ਬੂਟੇ ਜਿੱਥੇ ਕੋਈ ਮਕਾਨ ਬਣਾਉਂਦਾ ਆ ਤੇ ਬੂਟੇ ਪੱਟਣੇ ਪੈਂਦੇ, ਇੱਥੇ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਣੀ। ਅੱਠ ਨਿੰਮ ਦੇ ਬੂਟੇ ਕੱਲ੍ਹ ਲਗਾਏ ਸੀ ਜੀ। ਗੋਲਡਨ ਯੂਨੀ ਪ੍ਰੈਸ ਜਿਹੜਾ ਬੂਟਾ ਹੈ ਉਹਦੇ ਸੇਧ ਨੂੰ, ਤੇ ਚਾਰ ਬੂਟੇ ਆਪਾਂ ਹੋਰ ਨਿੰਮ ਦੇ ਲਗਾ ਰਹੇ ਹਾਂ ਜੀ। ਟੋਟਲ ਬਾਰਾਂ ਹੋਏ ਨੇ ਬੂਟੇ। ਨਿੰਮ ਦਾ ਬੂਟਾ ਜੋ ਕਿ ਅਠਾਰਾਂ ਘੰਟੇ ਆਕਸੀਜਨ ਛੱਡਦਾ ਚੌਵੀ ਘੰਟੇ ਚੋਂ।